ਔਰ ਬੰਦੇ ਡੇਲੀ ਘੁੰਮ ਰਹੇ ਸਾਡੇ ਸਾਹਮਣੇ। ਮੈਂ ਡੇਲੀ ਵੀਡੀਓ ਦਿਖਾ, ਕਾਲ ਰਿਕਾਰਡਿੰਗ ਵੀ ਮੇਰੇ ਕੋਲ ਪੂਰੇ ਦੇ ਪੂਰੇ ਉਹਨਾਂ ਦੇ।
ਲੈਂਟਰ ਪਾਉਣ ਡੇਲੀ ਜਾਂਦੇ ਉਹ ਮਸ਼ੀਨ ਲੈ ਕੇ। ਜਾਂ ਕੰਮ ਨਾ ਕਰਦੇ ਹੋਣ ਕਿਤੇ ਜੱਟ।
ਔਰ ਆਫਰ ਦੇ ਰਿਹਾ ਨੂੰ, ਆਫਰ ਦੇ ਰਿਹਾ, ਔਰ ਘਰ ਆ ਰਹੇ ਆ।
ਮੈਂ ਵੀ ਕੀ ਕਹਿੰਦੇ ਆ ਆਪਣੇ ਕੀ ਕੀ ਕਹਿੰਦੇ ਆ?
ਹਾਂ, ਹੁਣ ਤੁਹਾਨੂੰ ਪਤਾ ਕੰਮ ਕੀਤਾ ਤੇ ਕਾਲ ਰਿਕਾਰਡਿੰਗ ਵਿਦ ਵੀਡੀਓ ਉਹਨਾਂ ਕੋਲ, ਘਰ ਆ ਕੇ ਕਹਿ ਕੇ ਸਾਡੇ ਨਾਲ ਪਿੰਡ ਤੱਕ ਔਰ ਤੁਸੀਂ ਕਹਿੰਦੇ ਕਿ ਬੰਦੇ ਨਹੀਂ ਮਿਲੇ।
ਵੀ ਆਂਦੇ ਮਸ਼ੀਨ ਵੀ ਆਸੇ ਪਾਸੇ ਲੈਂਟਰ ਪਾਉਣ ਜਾਂਦੇ ਹੋ।
ਔਰ ਡੇਲੀ ਲੈਂਟਰ ਪਾਉਣ ਜਾ ਰਹੇ, ਡੇਲੀ ਕੰਮ ਕਾਰਵਾਈ ਕਰ ਰਹੇ ਹੋ।
ਹੁਣ ਜਾਨ ਤੁਹਾਡੇ ਢਿੱਲ ਆ।
ਔਰ ਤੁਸੀਂ
ਨਹੀਂ, ਸਾਨੂੰ ਹੁਣ ਪਤਾ ਨਹੀਂ ਢਿੱਲ ਗਾੜੀ ਕਿਹੜੇ ਕੰਮ ਤੋਂ ਤੁਹਾਡੇ।
ਉਹ ਇਹ ਕਿ ਜਦ ਪੈਸੇ ਖਾਤੇ ਸਿੱਧੇ ਐਂ ਤੇ ਕਹਿੰਦੇ ਆ ਜਿਹੜੇ ਉਹਨਾਂ ਵੱਲ ਦੇਖਦੇ ਹੀ ਨਹੀਂ, ਆਰਾਮ ਨਾਲ ਸ਼ਰੇਆਮ ਘੁੰਮ ਰਿਹਾ, ਆਰਾਮ ਨਾਲ ਘੁੰਮ ਰਿਹਾ। ਉਹ ਕੋਈ ਇਹੋ ਜਿਹੀ ਕੋਈ ਨਹੀਂ ਕਿ ਕਿਤੇ ਲੁਕੇ ਹੋਣ ਜਾਂ ਕਿਤੇ ਫਰਾਰ ਹੋਏ ਹੋਣ। ਸਾਰੇ ਸਾਰੇ ਕਹਿ ਰਹੇ, ਗਾਲਾਂ ਕੱਢਦੇ ਕਿ
ਇਹ ਕਹਿੰਦੇ ਇੱਕ ਬੰਦਾ ਮੌਕੇ ਤੇ ਫੜਿਆ ਮੇਨ ਜਿਹੜਾ ਹੈਗਾ।
ਸਾਨੂੰ ਤਾਂ ਦੱਸਿਆ ਨਹੀਂ, ਸਾਨੂੰ ਕਿਤੇ, ਸਾਨੂੰ ਇੱਕ ਵਾਰੀ ਦੱਸਿਆ, ਪੁੱਛ ਲਓ, ਇੱਕ ਵਾਰੀ ਦੱਸਿਆ ਨਾ ਕੋਈ ਬੰਦਾ ਫੜਿਆ?
ਸਾਨੂੰ ਤਾਂ ਕੋਈ ਪਤਾ ਹੀ ਨਹੀਂ ਆ। ਜਾਂ ਫੋਨ ਨਹੀਂ ਕੀਤਾ ਤੇ
ਸਾਨੂੰ ਇੱਕ ਵਾਰੀ ਦੱਸਿਆ ਵੀ ਆਹ ਬੰਦਾ ਮੇਨ ਬੰਦਾ ਆਈ ਤੁਹਾਡਾ ਫੜਿਆ, ਦੱਸੋ ਮੈਨੂੰ ਇੱਕ ਵਾਰੀ ਦੱਸਿਆ।
ਫੋਨ ਨਹੀਂ ਕੀਤਾ ਕੀਤਾ ਫੋਨ ਭਾਈ।
ਕੀਤਾ ਕਿਤੇ ਫੋਨ ਕੀਤਾ?
ਉਹ ਤੇ ਸਾਡੀ ਡਿਊਟੀ ਤੁਹਾਨੂੰ ਯਾਰ, ਉਹ ਤੇ ਅਸੀਂ ਤੁਹਾਨੂੰ ਕਰਾਂਗੇ ਤੁਹਾਨੂੰ।
ਚਲੋ ਠੀਕ ਹੈ ਤੁਹਾਡੀ।
ਹਵਾਲਾਤ 'ਚ ਕਿ ਕੋਈ ਜੇਲ੍ਹ ਜਿਹਦੇ ਵਿੱਚ ਬੰਦ ਹੋ ਗਈ ਨਾ ਮੌਕੇ ਤੇ। ਮੌਕੇ ਤੇ।
ਬੇਹੱਦ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਦੋਂ ਅਕਤੂਬਰ 20 ਨੂੰ ਇੱਕ ਲੈਂਟਰ ਵਾਲੀ ਮਸ਼ੀਨ ਲੈ ਕੇ ਜਾ ਰਹੀ ਟਰੈਕਟਰ ਟਰਾਲੀ ਦੇ ਵੱਲੋਂ ਬਾਈਕ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਹਸਪਤਾਲ ਪਹੁੰਚ ਕੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਦੱਸ ਦਈਏ ਕਿ ਹੁਣ ਤੱਕ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚੱਲਦੇ ਦੇਖ ਸਕਦੇ ਹੋ ਪਰਿਵਾਰ ਦੇ ਵੱਲੋਂ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਮ੍ਰਿਤਕ ਆਕਾਸ਼ਦੀਪ ਸਿੰਘ ਦੇ ਪਿਤਾ ਗੁਰਦੇਵ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਪੁੱਤ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਅਤੇ ਇੱਕ ਲੈਂਟਰ ਪਾਉਣ ਵਾਲੀ ਮਸ਼ੀਨ ਲੈ ਕੇ ਜਾ ਰਹੀ ਟਰਾਲੀ ਟਰੈਕਟਰ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚੱਲਦੇ ਹੁਣ ਉਸ ਦੀ ਮੌਤ ਹੋ ਗਈ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ, ਅਜਿਹੇ ਆਰੋਪ ਲਗਾਏ ਜਾ ਰਹੇ ਨੇ। ਆਰੋਪ ਹੈ ਕਿ ਆਪਣੇ ਘਰ ਆਰਾਮ ਨਾਲ ਲੈਂਟਰ ਪਾ ਰਹੇ ਨੇ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਕੋਲੋਂ ਇਨਸਾਫ ਦੀ ਮੰਗ ਕਰ ਰਹੇ ਹਾਂ, ਹਾਲੇ ਤੱਕ ਇਨਸਾਫ ਨਹੀਂ ਮਿਲ ਰਿਹਾ। ਇਸ ਸਾਰੇ ਮਾਮਲੇ ਦੇ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕੀ ਇਲਜ਼ਾਮ ਲਗਾਏ ਜਾ ਰਹੇ ਨੇ, ਤੁਸੀਂ ਵੀ ਸੁਣੋ ਜ਼ਰਾ।